ਕੋਈ ਕਹਿੰਦਾ ਏ ਭਗਤ ਸਿੰਘ ਨਾਸਤਿਕ ਤਾ ਤੇ ਕੋਈ ਕਹਿੰਦਾ ਏ ਆਰੀਆ ਸਮਾਜੀ ਤਾ। ਮੈਨੂੰ ਨਹੀਂ ਪਤਾ ਉਹ ਕੌਣ ਤਾ, ਪਰ ਮੈਨੂੰ ਇੰਨਾ ਜ਼ਰੂਰ ਪਤਾ ਹੈ ਕਿ ਉਹ ਇੱਕ ਸੱਚਾ ਦੇਸ਼ ਭਗਤ ਤਾ, ਕਿਉਂਕਿ ਉਹਨੇ ਜਿਹੜੀ ਆਪਣੀ kurbani ਦਿੱਤੀ ਆ ਨਾ, ਉਹ ਭਾਰਤ ਦੀ aazaadi ਲਈ ਉਹਨੇ ਆਪਣੀ ਜਾਨ ਕੁਰਬਾਨ ਕਰੀ ਆ, ਆਪਣੇ ਘਰ ਲਈ ਨਹੀਂ ਮਰਿਆ ਹੈਗਾ ਉਹ। ਇਸ ਲਈ ਇਹਨਾਂ ਗੱਲਾਂ ਵਿੱਚ ਉਲਝ ਕੇ ਉਹਦੀ kurbani ਨੂੰ ਘੱਟ ਕਰਨਾ ਸਾਡੀ ਇਹ ਵੱਡੀ ਭੁੱਲ ਆ। ਦੋ ਚਾਰ ਗੱਲਾਂ ਭਗਤ ਸਿੰਘ ਦੇ ਜੀਵਨ ਬਾਰੇ ਆਪ ਜੀ ਨਾਲ ਮੈਂ ਹੁਣ ਸਾਂਝੀਆਂ ਕਰਦਾ ਏ। ਜਦੋਂ ਨਰੈਣੂ ਮਹੰਤ ਨੇ ਨਨਕਾਣੇ ਸਾਹਿਬ ਦੇ ਵਿੱਚ ਸੈਂਕੜੇ ਸਿੰਘਾਂ ਨੂੰ ਤਸੀਹੇ ਦੇ ਕੇ ਸ਼ਹੀਦ ਕਰਿਆ, ਤਾਂ ਉਹ ਤੋਂ ਬਾਅਦ ਭਗਤ ਸਿੰਘ ਉੱਥੇ ਗਏ, ਅਫਸੋਸ ਜ਼ਾਹਰ ਕੀਤਾ ਤੇ ਉਹਨੇ ਇਹ ਨਨਕਾਣੇ ਸਾਕੇ ਦੇ ਅਫਸੋਸ ਵਜੋਂ ਕਾਲੀ ਦਸਤਾਰ ਸਜਾਉਣੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਜਦੋਂ ਜੈਤੋ ਦਾ ਮੋਰਚਾ ਲੱਗਿਆ ਨਾ, ਤਾਂ ਜਿਹੜੇ ਸਿੰਘ ਗ੍ਰਿਫਤਾਰੀਆਂ ਦੇਣ ਵਾਸਤੇ ਜਾਂਦੇ ਸੀ, ਭਗਤ ਸਿੰਘ ਦੇ ਪਿੰਡ ਬੰਗਾ ਪਿੰਡ ਨੂੰ ਹੋ ਕੇ ਜਾਂਦੇ ਸੀ ਨਾ, ਤਾਂ ਉਹਨਾਂ ਜਥੇ ਦੇ ਜਿਹੜੇ ਸਿੰਘ ਤੇ ਨਾ, ਉਹਨਾਂ ਨੂੰ ਭਗਤ ਸਿੰਘ ਨੇ ਲੰਗਰ ਛਕਾਇਆ, ਪਾਣੀ ਜਲ ਪਾਣੀ ਨਾਲ ਉਹਨਾਂ ਦੀ ਸੇਵਾ ਕੀਤੀ। ਜਦੋਂ ਅਠਾਰਾਂ ਸਾਲ ਦਾ ਭਗਤ ਸਿੰਘ ਹੋਇਆ ਨਾ, ਤਾਂ ਘਰਦਿਆਂ ਨੇ ਵਿਆਹ ਦੀ ਪੇਸ਼ਕਸ਼ ਕੀਤੀ ਕਿ ਤੇਰਾ ਹੁਣ ਵਿਆਹ ਕਰ ਦਈਏ, ਤੂੰ ਹੁਣ ਜਵਾਨ ਹੋ ਗਿਆ। ਪਰ ਭਗਤ ਸਿੰਘ ਨੇ ਉਹ ਪੇਸ਼ਕਸ਼ ਨੂੰ ਠੁਕਰਾਤਾ, ਕਿਉਂਕਿ ਉਹਦੀ ਸੋਚ ਸੀ ਕਿ ਮੇਰੀ ਹੁਣ ਜਿਹੜੀ ਮੰਜ਼ਿਲ ਆ ਉਹ aazaadi ਆ ਤੇ ਇਹਦੇ ਵਿੱਚ ਮੇਰੀ ਜਾਨ ਵੀ ਜਾ ਸਕਦੀ ਆ, ਮੈਨੂੰ ਫਾਂਸੀ ਵੀ ਲੱਗ ਸਕਦੀ ਆ। ਸੋ ਮਾੜੀਆਂ ਮਾੜੀਆਂ ਗੱਲਾਂ ਵਿੱਚ ਉਲਝ ਕੇ ਭਗਤ ਸਿੰਘ ਦੀ kurbani ਨੂੰ ਛੋਟਾ ਕਹਿਣਾ, ਇਹ ਇੱਕ ਸਾਡੀ ਵੱਡੀ ਭੁੱਲ ਆ। ਉਹਨੇ ਅੰਗਰੇਜ਼ਾਂ ਦੀ ਕਟਾਈ ਖਾਧੀ, ਜੇਲ੍ਹਾਂ ਕੱਟੀਆਂ। ਕਿਹਦੇ ਲਈ ਕੱਟੀਆਂ? ਸਾਡੇ ਲਈ ਕੱਟੀਆਂ। ਸਾਡੇ ਲਈ ਉਹਨੇ ਇੰਨੇ ਤਸੀਹੇ ਝੱਲੇ। ਇਸ ਲਈ ਭਗਤ ਸਿੰਘ ਦੀ kurbani ਆ ਜਿਹੜੀ, ਉਹ ਵੱਡੀ kurbani ਆ। ਉਹ kurbani ਨੂੰ ਨਾ ਛੋਟਾ ਨਾ ਸਮਝੋ। ਭਾਈ ਰਣਧੀਰ ਸਿੰਘ ਜੀ ਦੀ ਉਹਨਾਂ ਨਾਲ ਜੇਲ੍ਹ ਵਿੱਚ ਮੁਲਾਕਾਤ ਹੋਈ ਭਗਤ ਸਿੰਘ ਨਾਲ, ਤਾਂ ਭਾਈ ਰਣਧੀਰ ਸਿੰਘ ਜੀ ਨੇ ਉਹਨਾਂ ਨੂੰ ਸਿੱਖ ਧਰਮ ਬਾਰੇ ਜਾਣਕਾਰੀ ਦਿੱਤੀ ਤੇ ਭਗਤ ਸਿੰਘ ਫਿਰ ਸਿੱਖੀ ਦੀ ਲਾਈਨ ਵਿੱਚ ਆ ਗਏ ਸੀ ਤੇ ਉਹਨਾਂ ਨੇ ਕੇਸ ਦਾੜ੍ਹੀ ਰੱਖੀ ਤੇ ਜਦੋਂ ਉਹਨਾਂ ਨੂੰ ਫਾਂਸੀ ਹੋਈ ਨਾ, ਤਾਂ ਉਹ ਸਾਬਤ ਸੂਰਤ ਸਨ। ਤੇ ਅੰਗਰੇਜ਼ਾਂ ਨੇ ਜਦੋਂ ਉਹਨਾਂ ਨੂੰ ਆਖਰੀ ਇੱਛਾ ਵੀ ਪੁੱਛੀ ਸੀ ਨਾ, ਤਾਂ ਉਹਨੇ ਆਪਣੀਆਂ ਕਈ ਆਖਰੀ ਇੱਛਾਵਾਂ ਦੱਸੀਆਂ ਸਨ, ਜਿਨ੍ਹਾਂ ਵਿੱਚ ਇੱਕ ਸੀ ਕਿ ਮੈਂ ਅੰਮ੍ਰਿਤ ਛਕਣਾ ਚਾਹੁੰਦਾ ਹਾਂ। ਸੋ ਇਹ ਸੀ ਭਗਤ ਸਿੰਘ। ਕਰਤਾਰ ਸਿੰਘ ਸਰਾਭਾ ਜੀ ਹੋਏ ਆ ਨਾ, ਉਹਨਾਂ ਨੂੰ ਆਪਣਾ ਰੋਲ ਮਾਡਲ ਸਮਝਦੇ ਸੀ ਸਰਦਾਰ ਭਗਤ ਸਿੰਘ, ਤੇ ਸਰਦਾਰ ਕਰਤਾਰ ਸਿੰਘ ਸਰਾਭੇ ਦੀ ਫੋਟੋ ਆਪਣੀ ਜੇਬ ਵਿੱਚ ਰੱਖਦੇ ਸੀ। ਸੋ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਆਓ ਆਪਾਂ ਭਗਤ ਸਿੰਘ ਨੂੰ ਸੱਚੀ ਸ਼ਰਧਾਂਜਲੀ ਦਈਏ ਤੇ ਉਹਨਾਂ ਦੇ ਜੀਵਨ ਤੇ ਚੱਲ ਕੇ ਆਪਣੇ ਦੇਸ਼ ਨੂੰ, ਆਪਣੇ ਸਮਾਜ ਨੂੰ ਸੋਹਣਾ ਬਣਾਈਏ। ਬਹੁਤ ਬਹੁਤ ਧੰਨਵਾਦ।